ਹੈਲੋ ਦੋਸਤੋ, ਕੀ ਹਾਲ ਚਾਲ ਸਾਰਿਆਂ ਦਾ? ਤੁਸੀਂ ਦੇਖ ਰਹੇ ਹੋ YouTube channel Prince Hirke Wala। ਅੱਜ ਆਪਾਂ ਗੱਲ ਕਰਦੇ ਹਾਂ ਤਿੰਨ ਤੇ ਚਾਰ Cylinder Engine ਦੇ ਬਾਰੇ। ਟਰੈਕਟਰਾਂ ਦੇ ਇੰਜਨ ਦੀ ਗੱਲ ਕਰਾਂਗੇ, ਗੱਡੀਆਂ ਦੇ ਇੰਜਨ ਦਾ ਬਹੁਤ ਡਿਫਰੈਂਸ ਹੁੰਦਾ ਇਹਦੇ ਨਾਲੋਂ, ਤਾਂ ਕਰਕੇ ਤੁਸੀਂ ਕਨਫਿਊਜ਼ ਨਾ ਹੋਇਓ ਕਿ ਉਹਦੀ ਗੱਡੀ ਇੰਨੇ ਸਿਲੰਡਰ ਇੰਨਾ ਹੈ ਕੁਛ, ਉਹਨੂੰ ਸਾਰਾ ਪਿੱਛੇ ਛੱਡਿਓ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ, ਪਹਿਲਾਂ ਆਪਾਂ ਗੱਲ ਕਰਿਆ ਕਰਾਂਗੇ ਤਿੰਨ Cylinder Engine ਦੀ, ਫੇਰ ਉਹਦੀ ਚਾਰ ਦੀ ਕਰਾਂਗੇ। ਕਨਫਿਊਜ਼ ਨਾ ਹੋ ਜਾਇਓ ਕਦੇ ਉਲਟ ਪੁੱਠਾ ਸਿੱਧਾ ਸੁਣੀਓ। ਤੇ ਆਪਾਂ ਰਿਸਰਚ ਕੀਤੀ ਹੈ ਪੂਰੀ, ਆਪਾਂ ਨੂੰ ਘੰਟਾ ਡੇਢ ਹੋ ਗਿਆ ਮੱਥਾ ਮਾਰਦੇ ਨੂੰ, ਤਾਂ ਜਾ ਕੇ ਇਹ ਆਪਾਂ ਨੂੰ ਗੱਲਾਂ ਪਤਾ ਲੱਗੀਆਂ ਨੇ। ਕਈ ਗੱਲਾਂ ਤਾਂ ਆਪਾਂ ਨੂੰ ਪਤਾ ਵੀ ਨਹੀਂ ਸੀ ਨਾ, ਤੇ ਨੌਲੇਜ ਵਾਲੀਆਂ ਗੱਲਾਂ ਤੁਹਾਨੂੰ ਦੱਸਾਂਗੇ, ਮਾੜਾ ਨੋਟ ਕਰ ਲਿਓ ਜੇ ਕਰਨੀ ਹੈ। ਤੇ ਸਾਰਿਆਂ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਤਿੰਨ ਤੇ ਚਾਰ Cylinder Engine 'ਚ ਕੀ ਫਰਕ ਹੁੰਦਾ। ਜਿਹੜਾ ਨੋਰਮਲ ਜਿਹਾ ਫਰਕ ਹੁੰਦਾ ਇਹ 'ਚ, ਫਰਕ ਇਹ ਹੁੰਦਾ, ਤਿੰਨ ਸਿਲੰਡਰ ਇੱਕ ਕੰਪੈਕਟ ਜਿਹਾ ਇੰਜਨ ਹੁੰਦਾ, ਛੋਟਾ ਜਿਹਾ ਇੰਜਨ ਹੁੰਦਾ ਹੈਗਾ, ਤੇ ਚਾਰ ਸਿਲੰਡਰ ਉੱਥੇ ਜਗ੍ਹਾ ਵੱਧ ਘੇਰਦਾ, ਥੋੜ੍ਹਾ ਹਾਈ ਪਾਵਰ ਦਾ ਇੰਜਨ ਹੋ ਜਾਂਦਾ। ਤੇ ਤਿੰਨ ਸਿਲੰਡਰ ਫਿਊਲ ਐਫੀਸ਼ੀਐਂਸੀ ਹੁੰਦੇ ਨੇ, ਮੰਨ ਕੇ ਚੱਲੋ ਉਹੀ ਕੰਮ ਤੇ ਉਨੀ ਕੁ ਰੇਸ ਤੇ ਉਹ ਘੱਟ ਤੇਲ ਖਾਂਦੇ ਨੇ। ਉਹ ਨੋਰਮਲ ਜਿਹੀ ਗੱਲ ਆ, ਉਹ ਪਾਵਰ ਘੱਟ ਪ੍ਰੋਡਿਊਸ ਕਰਦੇ ਨੇ ਉਹੀ ਰੇਸ ਤੇ, ਤੇ ਉਹ ਫੋਰ ਸਿਲੰਡਰ ਜਿਹੜੇ ਉਹ ਪਾਵਰ ਜ਼ਿਆਦਾ ਜਨਰੇਟ ਕਰਦੇ ਨੇ। ਤੇ ਜਿਹੜੇ ਬੈਲੈਂਸ ਹੁੰਦੇ ਨੇ, ਇਹ ਫੋਰ Cylinder Engine 'ਚ ਵਾਈਬ੍ਰੇਸ਼ਨ ਘੱਟ ਹੁੰਦੀਆਂ ਨੇ ਟੂ ਤਿੰਨ ਦੇ ਮੁਕਾਬਲੇ, ਤੇ ਪਾਵਰ 'ਚ ਵੀ ਜ਼ਿਆਦਾ ਹੁੰਦੇ ਨੇ। ਤੇ ਉਸ ਤੋਂ ਬਾਅਦ ਜਿਹੜੀ ਮੇਨ ਗੱਲ ਹੈਗੀ, ਜਿਹੜੇ ਤਿੰਨ Cylinder Engine ਹੁੰਦੇ ਨੇ ਉਹ ਕਰੈਂਕ ਸ਼ਾਫਟ ਨਾਲ ਜਦੋਂ ਜੁੜੇ ਹੁੰਦੇ ਨੇ ਉਹਨਾਂ ਦੇ ਪਿਸਟਨ, ਜਦੋਂ ਤੁਸੀਂ ਐਂ ਲਾ ਲਓ ਕਰੈਂਕ ਸ਼ਾਫਟ ਇਹ ਐਂ ਹੈਗੀ, ਜਿਵੇਂ ਇਹਨੂੰ ਐਂ ਦੀ ਐਂ ਕਰਤਾ ਨੱਬੇ ਡਿਗਰੀ ਬਣ ਗਿਆ, ਐਂ ਇੱਕ ਸੌ ਵੀਹ ਡਿਗਰੀ ਬਣ ਗਿਆ, ਐਂ ਇੱਕ ਸੌ ਅੱਸੀ ਤੇ ਐਂ ਤਿੰਨ ਸੌ ਸੱਠ। ਦੁਬਾਰੇ ਜਦੋਂ ਆਹ ਚੀਜ਼ ਉਰੇ ਆ ਗਈ, ਇਹ ਤਿੰਨ ਸੌ ਸੱਠ ਡਿਗਰੀ ਬਣ ਗਿਆ। ਤੇ ਜਿਹੜਾ ਤਿੰਨ Cylinder Engine ਦਾ ਪਿਸਟਨ ਹੁੰਦਾ ਉਹ ਇੱਕ ਸੌ ਵੀਹ ਡਿਗਰੀ ਤੇ ਜਦੋਂ ਆ ਜਾਂਦੀ ਆ ਉਹਦੀ ਕਰੈਂਕ, ਉਦੋਂ ਪਾਵਰ ਪ੍ਰੋਡਿਊਸ ਕਰਦਾ। ਤੇ ਜਿਹੜਾ ਚਾਰ Cylinder Engine ਦਾ ਪਿਸਟਨ ਹੁੰਦਾ ਉਹ ਨੱਬੇ ਡਿਗਰੀ ਤੇ ਹੀ ਆਪਦੀ ਪਾਵਰ ਪ੍ਰੋਡਿਊਸ ਕਰਕੇ ਦੇ ਦਿੰਦਾ ਹੈਗਾ। ਇੱਥੋਂ ਉਹ ਮੋਰ ਪਾਵਰਫੁੱਲ ਬਣ ਜਾਂਦੇ ਨੇ, ਕਿਉਂਕਿ ਚਾਰ ਸਿਲੰਡਰ ਹੁੰਦੇ ਨੇ, ਉਹਦੇ ਚਾਰ ਪਿਸਟਨ ਹੁੰਦੇ ਨੇ, ਉਹ ਆਹ ਮਤਲਬ ਉਹਨਾਂ ਦਾ ਸਰਕੂਲੇਸ਼ਨ ਇਹੋ ਜਿਹਾ ਹੁੰਦਾ ਕਿ ਜਦੋਂ ਨੱਬੇ ਡਿਗਰੀ ਤੇ ਆ ਜਾਂਦਾ ਕਿ ਦੂਜਾ ਵਾਪਸ ਹੁੰਦਾ, ਉਹ ਦੂਜਾ ਪਾਵਰ ਪ੍ਰੋਡਿਊਸ ਕਰਕੇ ਉਹਨੂੰ ਦੇ ਦਿੰਦਾ ਹੈਗਾ। ਤੇ ਤਿੰਨ Cylinder Engine 'ਚ ਵੀ ਮੈਂ ਤੁਹਾਨੂੰ ਦੱਸੂਗਾ ਹਨਾ ਕਿਵੇਂ ਕਿਵੇਂ ਵਰਕ ਕਰਦੇ ਹੁੰਦੇ ਨੇ। ਵਰਕਿੰਗ ਦੀ ਗੱਲ ਆਪਾਂ ਕਰ ਹੀ ਲੈਂਦੇ ਹਾਂ। ਜਿਹੜੀ ਕਿ ਤਿੰਨ Cylinder Engine ਹੁੰਦਾ, ਉਹਦੇ ਪਿਸਟਨਾਂ ਦਾ ਜਿਹੜਾ ਹੁੰਦਾ ਦਸਵੀਂ ਇੱਕ ਦੋ ਤਿੰਨ, ਇਹਨਾਂ ਦਾ ਮੈਂ ਤੁਹਾਨੂੰ ਦੱਸਦਾ ਪਹਿਲਾਂ ਕਿਹੜਾ ਪਿਸਟਨ ਕੰਮ ਕਰਨ ਲੱਗਦਾ। ਕਈ ਇੰਜਨਾਂ 'ਚ ਤਾਂ ਹੁੰਦਾ ਇੱਕ ਦੋ ਤਿੰਨ ਨੋਰਮਲੀ ਹੁੰਦਾ, ਪਹਿਲਾਂ ਇੱਕ ਨੰਬਰ, ਫਿਰ ਦੋ ਨੰਬਰ, ਫਿਰ ਤਿੰਨ ਨੰਬਰ, ਪਰ ਮੋਸਟਲੀ ਜਿਹੜੇ ਆਪਣੇ ਟਰੈਕਟਰਾਂ ਦੇ ਵਿੱਚ ਇੰਜਨ ਹੁੰਦੇ ਨੇ, ਇਹਨਾਂ ਦੇ ਇੰਜਨ ਪਹਿਲਾਂ ਇੱਕ ਨੰਬਰ ਕੰਮ ਕਰਦਾ, ਫਿਰ ਤਿੰਨ ਤਿੰਨ ਨੰਬਰ ਜਾ ਕੇ ਫਿਰ ਦੋ ਨੰਬਰ। ਇਹਨਾਂ ਦਾ ਇਹ ਹੁੰਦਾ ਮੋਸਟਲੀ ਤੁਸੀਂ ਜਿੰਨੇ ਵੀ ਦੇਖੇ ਹੋਣਗੇ ਟਰੈਕਟਰਾਂ ਦੇ ਇੰਜਨ ਇੱਦਾਂ ਹੀ ਵਰਕ ਕਰਦੇ ਨੇ। ਤੇ ਵਰਕਿੰਗ ਇਹਨਾਂ ਦੀ ਸੇਮ ਹੀ ਹੁੰਦੀ ਹੈਗੀ। ਪਹਿਲਾਂ ਇਨਟੇਕ ਹੁੰਦਾ, ਫਿਰ ਮਤਲਬ ਕੰਬਸਸ਼ਨ ਹੁੰਦਾ, ਫਿਰ ਸੋਰੀ ਕੰਪਰੈਸ਼ਨ ਹੁੰਦਾ, ਫਿਰ ਪਾਵਰ ਹੁੰਦਾ, ਫਿਰ ਐਗਜ਼ੌਸਟ। ਮਤਲਬ ਪਹਿਲਾਂ ਆਉਂਦਾ ਅੰਦਰ, ਫਿਰ ਉਹ ਸਾਰਾ ਮਿਕਸ ਹੋ ਕੇ ਉੱਤੇ ਨੂੰ ਜਾਂਦਾ ਪਿਸਟਨ, ਫਿਰ ਉੱਤੋਂ ਪਾਵਰ ਨਾਲ ਜਿਹੜਾ ਪੂਰਾ ਐਂ ਤੁਸੀਂ ਬਲਾਸਟ ਹੁੰਦਾ ਅੰਦਰ, ਉਹ ਫਿਰ ਪਿਸਟਨ ਥੱਲੇ ਨੂੰ ਹੁੰਦਾ, ਤੇ ਫਿਰ ਸਾਰੇ ਵਾਲ ਖੁੱਲ੍ਹੇ ਹੁੰਦੇ ਨੇ ਉਹਦੇ, ਜਿਵੇਂ ਧੂੰਆਂ ਕੱਢ ਦਿੰਦਾ। ਕਦੇ ਵੀ ਚਾਰੇ ਭੱਠੀ ਜਦੋਂ ਤੁਸੀਂ ਅੱਡ ਅੱਡ ਲਾ ਕੇ ਸਾਰੇ ਇਕੱਠੇ ਨਹੀਂ ਕੱਢਦੇ ਹੁੰਦੇ ਅੱਗ, ਕੱਲਾ ਕੱਲਾ ਪਿਸਟਨ ਕੱਢਦਾ ਹੁੰਦਾ। ਜੇ ਇਕੱਠੀ ਕੱਢਣ ਲੱਗੇ ਤਾਂ ਇੰਜਨ ਵਰਕ ਹੀ ਨਹੀਂ ਕਰਦਾ।
ਤੇ ਇਦਾਂ ਹੀ ਚਾਰ Cylinder 'ਚ ਹੁੰਦਾ। ਚਾਰ Cylinder 'ਚ ਮਤਲਬ ਸੇਮ ਹੀ ਹੁੰਦੀ ਹੈ ਵਰਕਿੰਗ। ਪਹਿਲਾਂ ਇੱਕ ਨੰਬਰ Cylinder ਕੰਮ ਕਰਦਾ ਤੇ ਜਿਹੜੇ ਦੋ ਤੇ ਤਿੰਨ ਹੁੰਦੇ ਆ, ਜਿਵੇਂ ਤੁਸੀਂ ਐਂ ਲੈ ਲਓ ਇੱਕ ਨੰਬਰ, ਦੋ ਨੰਬਰ, ਤਿੰਨ ਨੰਬਰ, ਚਾਰ, ਜਿਹੜੇ ਇੱਕ ਤੇ ਚਾਰ ਤਿੰਨ ਹੋਣ, ਚਾਰ ਹੋਣਗੇ, ਉਹ ਤਾਂ ਜਿਵੇਂ ਤੁਸੀਂ ਉੱਤੇ ਹੋਣਗੇ ਇੱਦਾਂ, ਠੀਕ ਆ। ਜਿਹੜੇ ਦੋ ਤੇ ਤਿੰਨ ਹੋਣਗੇ ਇੱਕ ਦੂਜੇ ਦੀ ਸੇਧ ਨੂੰ ਹੋਣਗੇ, ਪਰ ਇਹਨਾਂ ਦੀ ਵਰਕਿੰਗ ਅਲੱਗ-ਅਲੱਗ ਹੋਊਗੀ। ਜਿਹੜਾ ਇੱਕ ਨੰਬਰ Cylinder ਹੋਊ ਤਾਂ ਉਹ ਤਾਂ ਆਪਦੇ ਅੰਦਰ ਹਵਾ ਲਿਜਾਈ ਜਾਂਦਾ ਹੋਊਗਾ, ਇਨਟੇਕ ਕਰੀ ਜਾਂਦਾ ਹੋਊਗਾ, ਤੇ ਜਿਹੜਾ ਦੋ ਨੰਬਰ ਹੋਊਗਾ ਉਹ 'ਚ ਕੰਪਰੈਸ਼ਨ ਬਣ ਰਿਹਾ ਹੋਊਗਾ, ਮਤਲਬ ਥੱਲੇ ਜਾ ਕੇ ਉਹਨੇ ਉੱਤੇ ਆਉਣ ਦੀ ਤਿਆਰੀ ਹੁੰਦੀ ਆ। ਤੇ ਜਿਹੜਾ ਤਿੰਨ ਨੰਬਰ ਹੁੰਦਾ ਉਹਨੇ ਪੜਾਕਾ ਮਾਰ ਕੇ ਥੱਲੇ ਨੂੰ ਤੁਰ ਪਿਆ ਹੁੰਦਾ, ਤੇ ਚਾਰ ਨੰਬਰ ਹੁੰਦਾ ਉਹ ਆਪਦਾ ਸਾਰਾ ਐਗਜ਼ੌਸਟ ਕੱਢ ਰੱਖਿਆ ਉਹਨੇ, ਐਗਜ਼ੌਸਟ ਕੱਢਤੀ ਹੁੰਦੀ, ਸਾਰਾ ਸਾਰਾ ਧੂੰਆਂ ਧੋਲਾ ਦੇ ਅੰਦਰ ਜੋ ਵੀ ਹੁੰਦਾ ਉਹ ਕੱਢਤਾ ਹੁੰਦਾ। ਇਹੀ ਫਰਕ ਹੁੰਦਾ ਤਿੰਨ ਤੇ ਚਾਰ Cylinder engine ਦੇ ਵਿੱਚ। ਤੇ ਜਿਹੜਾ ਤਿੰਨ Cylinder 'ਚ ਹੁੰਦਾ ਨਾ, ਉਹ ਵਾਈਬ੍ਰੇਸ਼ਨ ਉਹ 'ਚ ਜ਼ਿਆਦਾ ਹੁੰਦੀਆਂ ਨੇ ਥੋੜ੍ਹੀਆਂ ਜਿਹੀਆਂ ਤਿੰਨ Cylinder engine 'ਚ। ਹੁਣ ਤੁਸੀਂ ਇਹ ਨਾ ਆਖਿਓ ਬਈ ਜੌਂਡੀਅਰ ਚਲਾ ਕੇ ਦੇਖ, ਆਹ ਚਲਾ ਕੇ ਦੇਖ, ਤੂੰ ਉਹ ਚਲਾ ਕੇ ਦੇਖ। ਇਹ ਜਿਹੜੀ ਨੈਚੁਰਲ ਜਿਹੀ ਗੱਲ ਆ ਗਈ, ਉਹ ਟਰੈਕਟਰ 'ਚ ਫਿਟਡ ਹੁੰਦੇ ਨੇ, ਉੱਥੇ ਵਾਈਬ੍ਰੇਸ਼ਨ ਦਾ ਤੁਹਾਨੂੰ ਨਹੀਂ ਪਤਾ ਲੱਗਦਾ। ਇੱਕ ਅੱਡ ਜਗ੍ਹਾ ਖੋਲ੍ਹ ਕੇ ਤਿੰਨ Cylinder ਤੇ ਚਾਰ Cylinder ਨੂੰ ਚਲਾ ਕੇ ਦੇਖਿਓ, ਤੁਹਾਨੂੰ ਵਾਈਬ੍ਰੇਸ਼ਨ ਦਾ ਪਤਾ ਲੱਗੂਗਾ। ਇਹ ਨਹੀਂ ਹੈਗਾ ਕਿ ਉਹਨੂੰ ਜਮੀ ਨਹੀਂ ਸਪੋਰਟ ਦਿੱਤੀ, ਉਵੇਂ ਤਾਂ ਮਤਲਬ ਟਾਰਕ ਨਾਲ ਉਹ ਹਿੱਲੂਗੀ। ਤੇ ਜਿਹੜੀ ਇੱਕ ਹੋਰ ਗੱਲ ਹੈਗੀ, ਜਿਹੜਾ ਤਿੰਨ Cylinder engine ਆ ਉਹ ਭਾਰਤ ਦੇ ਵਿੱਚ ਲਗਭਗ ਪਝੱਤਰ ਸੀਸੀ ਦੇ ਉੱਤੇ ਨਹੀਂ ਜਾ ਰਿਹਾ ਹੈਗਾ। ਜਿਹੜਾ ਕਿ ਹੁਣ ਤੁਸੀਂ ਇੱਦਾਂ ਲਾ ਲਓ ਟਰੈਕਟਰਾਂ ਦੇ ਵਿੱਚ ਪਝੱਤਰ ਸੀਸੀ ਦੇ ਉੱਤੇ ਸਾਰੇ ਚਾਰ Cylinder engine ਸ਼ੁਰੂ ਹੋ ਜਾਂਦੇ ਨੇ। ਕਈ ਤਾਂ ਪਝੱਤਰ ਸੀਸੀ, ਪਝੱਤਰ ਐਚ ਪੀ ਦੇ ਵਿੱਚ ਵੀ, ਸੌਰੀ ਐਚ ਪੀ ਦੇ ਵਿੱਚ, ਪਝੱਤਰ ਐਚ ਪੀ ਦੇ ਵਿੱਚ ਵੀ ਤਿੰਨ Cylinder ਆ ਰਹੇ ਨੇ। ਜਿਵੇਂ ਹੁਣ ਮੈਂ ਗੱਲ ਕਰਾਂ ਜੌਂਡੀਅਰ ਦੇ ਪਝੱਤਰ ਐਚ ਪੀ ਤੱਕ ਤਿੰਨ Cylinder ਹੀ ਨੇ, ਤੇ ਜਿਹੜਾ ਕਿ ਆਪਣਾ ਆਹ ਹੈਗਾ ਮਹਿੰਦਰਾ, ਮਹਿੰਦਰਾ ਦੇ ਚਾਲੀ ਪੰਤਾਲੀ ਐਚ ਪੀ ਤੋਂ ਚਾਰ Cylinder ਸ਼ੁਰੂ ਹੋ ਜਾਂਦੇ ਨੇ। ਹੋਲੈਂਡ ਦਾ ਚਾਰ Cylinder ਪਝੱਤਰ ਐਚ ਪੀ ਆ, ਤੇ ਇੱਦਾਂ ਕਰਕੇ ਸਾਰਿਆਂ 'ਚ ਫਰਕ ਹੁੰਦਾ ਗਾ। ਪਰ ਇੰਡੀਆ ਦੇ ਵਿੱਚ ਜਿਹੜਾ ਉਹ ਪਝੱਤਰ ਐਚ ਪੀ ਤੱਕ ਹੀ ਆ, ਤੇ ਡੇਢ ਸੌ ਐਚ ਪੀ ਤੱਕ, ਚਾਲੀ ਤੋਂ ਲੈ ਕੇ ਡੇਢ ਸੌ ਐਚ ਪੀ ਤੱਕ ਚਾਰ Cylinder engine ਚੱਲੀ ਜਾਂਦਾ ਹੈਗਾ, ਤੇ ਪਝੱਤਰ ਐਚ ਪੀ ਮੈਕਸੀਮਮ ਆ ਤਿੰਨ Cylinder ਦੀ। ਉਹ ਤੋਂ ਬਾਅਦ ਚਾਰ Cylinder ਚੱਲਦੇ ਨੇ ਡੇਢ ਸੌ ਐਚ ਪੀ ਤੱਕ, ਉਹ ਤੋਂ ਬਾਅਦ ਛ ਮਤਲਬ ਛੇ ਵੀ ਆਉਣ ਲੱਗ ਜਾਂਦੇ ਨੇ। ਇਹ ਟਰੈਕਟਰਾਂ ਦੀ ਗੱਲ ਆ ਸਿਰਫ। ਤੇ ਉਸ ਤੋਂ ਬਾਅਦ ਸੀਸੀ ਦੀ ਗੱਲ ਕਰੀਏ ਕਿ ਮੈਕਸੀਮਮ ਸੀਸੀ ਆਪਾਂ ਨੂੰ ਕਿੰਨੀ ਮਿਲੀ ਹੋਈ ਹੈਗੀ ਤਿੰਨ Cylinder ਤੇ ਚਾਰ Cylinder ਦੀ ਇੰਡੀਆ ਦੇ ਵਿੱਚ ਜਿਹੜੀ ਰਿਕਾਰਡ ਕੀਤੀ ਹੋਈ ਹੈਗੀ। ਜਿਹੜੀ ਤਿੰਨ Cylinder ਦੀ ਆ ਉਹ ਸੈਂਤੀ ਸੌ ਤੋਂ ਲੈ ਕੇ ਅਠੱਤੀ ਸੌ ਸੀਸੀ ਹੈ, ਜਿਹੜੀ ਕਿ ਸੋਨਾਲੀਕਾ ਸਾਢੇ ਸੱਤ ਸੌ ਡੀ ਟ੍ਰਿਪਲ ਆਈ ਇੱਦਾਂ ਇੱਕ ਮਾਡਲ ਆਇਆ ਸੀ, ਉਹਦੇ ਵਿੱਚ ਬਹੁਤ ਜ਼ਿਆਦਾ ਸੀਸੀ ਸੀ ਉਹਦੀ ਇੰਜਨ ਦੀ। ਸੀਸੀ ਤੋਂ ਭਾਵ ਉਹਦਾ ਪਿਸਟਨ ਚੌੜਾ ਸੀਗਾ, ਤੁਸੀਂ ਐਂ ਲਾ ਲਓ ਉਹਦੀ ਬੋਰ ਵੱਡਾ ਸੀਗਾ, ਸਟ੍ਰੋਕ ਲੰਮਾ ਸੀਗਾ, ਉਸ ਕਰਕੇ ਸੀਸੀ ਬਣ ਜਾਂਦੀ। ਸੀਸੀ ਇੱਦਾਂ ਕੰਪੇਅਰ ਹੁੰਦੀ ਹੈ ਕਿ ਜਿੰਨਾ ਉਹਦੇ ਵਿੱਚ ਸਮਾਨ ਭਰਿਆ ਜਾਵੇ, ਤੁਸੀਂ ਪਾਣੀ ਲਾ ਲਓ ਹੈ ਨਾ। ਇਹਦਾ ਸੀਸੀ ਦਾ ਇੱਕ ਇੱਦਾਂ ਵੀ ਹੁੰਦਾ, ਗੱਡੀਆਂ ਦੇ ਵਿੱਚ ਟੂ ਪੁਆਇੰਟ ਟੂ ਲੀਟਰ ਮੰਨ ਕੇ ਚੱਲੋ, ਦੋ ਪੁਆਇੰਟ ਦੋ ਲੀਟਰ ਪਾਣੀ ਭਰਿਆ ਜਾਂਦਾ ਹੁੰਦਾ, ਉਹਨੂੰ ਸੀਸੀ ਕਹਿੰਦੇ ਹੁੰਦੇ ਨੇ। ਜਿਵੇਂ ਥਾਰ ਦਾ ਇੰਜਨ ਟੂ ਪੁਆਇੰਟ ਟੂ ਲੀਟਰ ਆ ਅਤੇ ਵਨ ਪੁਆਇੰਟ ਸਿਕਸ ਲੀਟਰ, ਇਹ ਦੋ ਇੰਜਨ ਆਉਂਦੇ ਨੇ ਥਾਰ ਦੇ ਵਿੱਚ, ਸਕੋਰਪੀਓ ਦੇ ਵਿੱਚ ਵੀ ਇਹੀ ਆਉਂਦੇ ਨੇ। ਅਤੇ ਜਿਹੜੀ ਚਾਰ Cylinder ਦੀ ਮੈਕਸੀਮਮ ਸੀਸੀ ਜਿਹੜੀ ਕਿ ਰਿਕਾਰਡ ਕੀਤੀ ਗਈ ਆ ਉਹ ਪੰਤਾਲੀ ਸੌ ਪੰਤਾਲੀ ਸੌ ਤੋਂ ਲੈ ਕੇ ਅੜਤਾਲੀ ਸੌ ਤੱਕ ਹੈਗੀ।
ਇਹ ਤੋਂ ਉੱਤੇ ਹਜੇ ਤੱਕ ਟਰੈਕਟਰਾਂ ਦੇ ਵਿੱਚ ਸੀਸੀ ਜ਼ਿਆਦਾ ਨਹੀਂ ਆਈ। ਇੱਥੇ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਹਾਈਐਸਟ ਸੀਸੀ ਜਿਹੜੀ ਸੋਨਾਲੀਕਾ ਹੀ ਪ੍ਰੋਡਿਊਸ ਕਰਕੇ ਦਿੰਦਾ ਆਪਾਂ ਨੂੰ ਟਰੈਕਟਰਾਂ ਦੀ। ਤੇ ਟਰੈਕਟਰਾਂ ਦੇ ਵਿੱਚ ਇਹਨਾਂ ਦੀ ਬਹੁਤ ਨਜਾਇਜ਼ ਹੀ ਪਿਸਟਨ ਵੱਡੇ ਹੁੰਦੇ ਨੇ, ਸੀਸੀ ਬਹੁਤ ਜ਼ਿਆਦਾ ਹੁੰਦੀ ਹੈਗੀ ਇਹਨਾਂ ਦੀ, ਕਿਊਬਿਕ ਕਪੈਸਿਟੀ ਕਹਿ ਦਿੰਦੇ ਹੁੰਦੇ ਨੇ ਸੀਸੀ ਨੂੰ। ਤੇ ਇੱਕ ਮੈਂ ਹੋਰ ਗੱਲ ਦੱਸਾਂ, ਜਿਹੜੀ ਤਿੰਨ ਸਿਲੰਡਰ ਦੇ ਇੰਜਣ ਹੁੰਦੇ ਆ ਯਾਰ, ਹੁਣ ਤੁਸੀਂ ਇੱਥੇ ਕੁਛ ਕੁ ਬੰਦੇ ਆਉਣਗੇ ਵੀ ਕਮੈਂਟਾਂ ਦੇ ਵਿੱਚ ਇੱਦਾਂ ਉੱਦਾਂ ਬੋਲਣਗੇ ਸੌ ਕੁਛ। ਚਲੋ ਹੁਣ ਮੈਂ ਤੁਹਾਨੂੰ ਦੱਸਦਾ, ਤਿੰਨ ਸਿਲੰਡਰ ਦੀ ਟਾਰਕ ਘੱਟ ਹੁੰਦੀ ਹੈ ਚਾਰ ਸਿਲੰਡਰ ਨਾਲੋਂ, ਇਹ ਆਪਾਂ ਨੂੰ ਮੰਨਣਾ ਪਊਗਾ, ਕਿਉਂਕਿ ਇੱਦਾਂ ਨਹੀਂ ਹੁੰਦਾ ਨਾ ਕੋਈ ਟਰੈਕਟਰ ਇੱਦਾਂ ਸੀਗਾ ਇੱਦਾਂ ਸੀਗਾ ਸੌ ਕੁਛ, ਉਹ 'ਚ ਬਹੁਤ ਨਿੱਕੀਆਂ ਨਿੱਕੀਆਂ ਚੀਜ਼ਾਂ ਹੁੰਦੀਆਂ ਜਿਹਨਾਂ ਨਾਲ ਟਾਰਕ ਦਾ ਫਰਕ ਪੈਂਦਾ। ਨੈਚੁਰਲੀ ਤਿੰਨ ਸਿਲੰਡਰ ਦਾ ਜਿਹੜੀ ਟਾਰਕ ਸੀ ਉਹ ਘੱਟ ਹੁੰਦੀ ਹੈ ਅਤੇ ਪਾਵਰ ਵੀ ਘੱਟ ਹੁੰਦੀ ਹੈ ਚਾਰ ਸਿਲੰਡਰ ਨਾਲੋਂ। ਜਿੱਥੇ ਚਾਰ ਸਿਲੰਡਰ ਡੇਢ ਸੌ ਐਚ ਪੀ ਪ੍ਰੋਡਿਊਸ ਕਰ ਰਿਹਾ, ਤਿੰਨ ਸਿਲੰਡਰ ਪਝੱਤਰ ਐਚ ਪੀ ਹੀ ਪ੍ਰੋਡਿਊਸ ਕਰ ਰਿਹਾ। ਇੱਥੋਂ ਆਪਾਂ ਨੂੰ ਕੁਛ ਨਾ ਕੁਛ ਤਾਂ ਚੀਜ਼ ਮੰਨਣੀ ਪੈਣੀ ਆ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਜਿਹੜਾ ਜੌਂਡੀਅਰ ਆ, ਜੌਂਡੀਅਰ ਪਝੱਤਰ ਐਚ ਪੀ ਤੱਕ ਤਿੰਨ ਸਿਲੰਡਰ ਹੀ ਕਿਉਂ ਪ੍ਰੋਡਿਊਸ ਕਰ ਰਿਹਾ ਹੈਗਾ, ਤੇ ਜਿਹੜਾ ਮਹਿੰਦਰਾ ਹੈਗਾ ਉਹ ਪਝੱਤਰ ਐਚ ਪੀ ਤੋਂ ਚਾਲੀ ਤੋਂ ਲੈ ਕੇ ਪਝੱਤਰ ਤੱਕ ਆਪਾਂ ਨੂੰ ਚਾਰ ਸਿਲੰਡਰ ਦੇ ਰਿਹਾ ਹੈਗਾ। ਸਾਰਿਆਂ ਤੋਂ ਪਹਿਲਾਂ ਕਿ ਤਿੰਨ ਸਿਲੰਡਰ ਇੰਜਨ ਕੋਸਟ ਇਫੈਕਟਿਵ ਹੁੰਦਾ, ਠੀਕ ਹੈ ਜੀ, ਸਸਤੇ ਹੁੰਦੇ ਇੰਜਨ, ਇਹ ਤਾਂ ਸਿੱਧੀ ਜਿਹੀ ਗੱਲ ਹੈ, ਤਾਂ ਸਾਰਿਆਂ ਨੂੰ ਹੀ ਪਤਾ ਆਪਾਂ ਨੂੰ। ਉਹ ਥੋੜ੍ਹਾ ਤੇਲ ਘੱਟ ਖਾਂਦੇ ਨੇ, ਮੇਨਟੇਨੈਂਸ ਵੀ ਘੱਟ ਹੁੰਦੀ ਹੈ ਤਿੰਨ ਸਿਲੰਡਰ ਦੀ, ਅਤੇ ਜਿਹੜਾ ਉਹਦਾ ਸਾਈਜ਼ ਹੁੰਦਾ ਉਹ ਵੀ ਛੋਟਾ ਹੁੰਦਾ। ਜੌਂਡੀਅਰ ਦੇ ਸਾਈਜ਼ ਤੁਸੀਂ ਦੇਖੇ ਹੋਣੇ ਟਰੈਕਟਰਾਂ ਦੇ, ਲਗਭਗ ਹਰੇਕ ਤਿੰਨ ਸਿਲੰਡਰ ਛੋਟਾ ਹੀ ਹੁੰਦਾ ਟਰੈਕਟਰ। ਅਤੇ ਜਿਹੜਾ ਚਾਰ ਸਿਲੰਡਰ ਹੁੰਦਾ ਉਹ ਹਾਈ ਪਾਵਰ ਹੁੰਦੀ ਆ, ਲਿਫਟ ਕਪੈਸਿਟੀ ਵਗੈਰਾ ਉਹ ਟਰੈਕਟਰਾਂ ਦੀ ਜਿਹੜੇ ਹਿਸਾਬ ਨਾਲ ਹੁੰਦੀ ਨਾ, ਕਈ ਵਾਰ ਓਵਰ ਦਿੱਤੀ ਹੁੰਦੀ ਹੈ ਟਰੈਕਟਰ ਦੇ, ਹੈ ਨਾ, ਜਿਵੇਂ ਜ਼ਿਆਦਾ ਲਿਫਟ ਕਪੈਸਿਟੀ ਹੁੰਦੀ ਆ, ਉਹ ਇੰਜਨ 'ਤੇ ਬਹੁਤ ਡਿਪੈਂਡ ਕਰਦਾ ਹੈਗਾ। ਨਿੱਕੀਆਂ ਨਿੱਕੀਆਂ ਚੀਜ਼ਾਂ ਇੰਜਨ 'ਤੇ ਡਿਪੈਂਡ ਕਰਦੇ। ਹੁਣ ਤੁਸੀਂ ਆਖੋਗੇ ਯਾਰ ਲਿਫਟ ਵੀ ਨਹੀਂ ਚੁਕਾ ਸਕਦਾ ਤਿੰਨ ਸਿਲੰਡਰ, ਇਹ ਆਪਾਂ ਅੱਗੇ ਜਾ ਕੇ ਗੱਲ ਕਰਾਂਗੇ ਕਦੇ। ਤੇ ਜਿਹੜੀ ਟਾਰਕ ਹੁੰਦੀ ਹੈ ਤੇ ਆਊਟਪੁੱਟ ਪਾਵਰ, ਇਹ ਤਾਂ ਆਪਾਂ ਨੂੰ ਨੋਰਮਲ ਜਿਹੀ ਗੱਲ ਹੀ ਪਤਾ ਗੀ। ਹੁਣ ਇੱਥੇ ਇਹ ਤਿੰਨ ਦੇ ਚਾਰ ਹੀ ਕਿਉਂ? ਜੌਂਡੀਅਰ ਆ ਫੋਰਨ ਦਾ ਬ੍ਰਾਂਡ, ਮਹਿੰਦਰਾ ਗਾ ਇੰਡੀਆ ਦਾ ਬ੍ਰਾਂਡ। ਮਹਿੰਦਰਾ ਨੂੰ ਪੈਂਦੀ ਹੈ ਹਰੇਕ ਚੀਜ਼ ਸਸਤੀ, ਜੌਂਡੀਅਰ ਨੂੰ ਹਰੇਕ ਚੀਜ਼ ਪੈਂਦੀ ਆ ਮਹਿੰਗੀ। ਇਸ ਲਈ ਉਹ ਜਿੱਥੋਂ ਜਿੱਥੋਂ ਕੋਸਟ ਇਫੈਕਟਿਵ ਕੋਸਟ ਕਟਿੰਗ ਕਰ ਸਕਦਾ ਜੌਂਡੀਅਰ, ਉੱਥੋਂ ਉੱਥੋਂ ਕਰਦਾ ਗਾ, ਅਤੇ ਉਹਨਾਂ ਦਾ ਟਰੈਕਟਰ ਫਿਰ ਵੀ ਮਹਿੰਗਾ। ਜੇ ਉਹ ਚਾਰ Cylinder ਇੰਜਨ ਦੇ ਦੇਣ ਤਾਂ ਉਹ ਥੋੜ੍ਹੇ ਜਿਹੇ ਨਜਾਇਜ਼ ਹੀ ਮਹਿੰਗੇ ਜਾਣ ਲੱਗ ਜਾਣਗੇ ਜੌਂਡੀਅਰ, ਇਸੇ ਕਰਕੇ। ਅਤੇ ਇੱਕ ਗੱਲ ਤੁਹਾਨੂੰ ਜ਼ਰੂਰ ਮੰਨਣੀ ਪਊ, ਜੇ ਤੁਸੀਂ ਪਾਵਰ ਲੈਣੀ ਟਰੈਕਟਰ ਤੋਂ, ਚਾਰ ਸਿਲੰਡਰ ਤੋਂ ਉੱਤੇ ਕੋਈ ਚੀਜ਼ ਨਹੀਂ ਹੈਗੀ, ਭਾਵੇਂ ਤੁਸੀਂ ਕਿਵੇਂ ਕਹੀ ਚੱਲੋ। ਹਾਂ, ਪਰ ਪਝੱਤਰ ਐਚ ਪੀ ਤੱਕ ਜ਼ਰੂਰ ਆ, ਪਝੱਤਰ ਤੋਂ ਨੱਬੇ ਆਪਾਂ ਮੋਡੀਫਿਕੇਸ਼ਨ ਦੇ ਨਾਲ ਕਰ ਸਕਦੇ ਹਾਂ, ਪਰ ਜਿਹੜੀ ਨੈਚੁਰਲ ਪਾਵਰ ਹੋਊਗੀ ਉਹ ਚਾਰ ਸਿਲੰਡਰ ਦੀ ਵੱਧ ਹੋਊਗੀ। ਇਹ ਤੁਸੀਂ ਅੱਜ ਗਾਲਾਂ ਦੇ ਲਓ, ਕੱਲ੍ਹ ਨੂੰ ਦੇ ਲਓ, ਇਹ ਗੱਲ ਸੱਚ ਹੈਗੀ। ਹੁਣ ਤੇ ਬਾਕੀ ਦੱਸੋ ਵੀਡੀਓ ਤੁਹਾਨੂੰ ਕਿਵੇਂ ਲੱਗੀ ਅੱਜ ਦੀ। ਆਪਾਂ ਹੋਰ ਵੀ ਵੀਡੀਓ ਲੈ ਕੇ ਆਵਾਂਗੇ ਇੰਜਨਾਂ ਦੇ ਉੱਤੇ, ਟਰੈਕਟਰਾਂ ਦੇ ਉੱਤੇ ਆਪਾਂ ਲੈ ਕੇ ਆਉਂਦੇ ਰਹਿੰਦੇ ਆਂਗੇ, ਤਾਂ ਸਪੋਰਟ ਜ਼ਰੂਰ ਕਰਿਓ। ਧੰਨਵਾਦ ਸਾਰਿਆਂ ਦਾ।